ਇਤਿਹਾਸ ਗਵਾਹ ਹੈ ਕਿ ਪੰਜਾਬੀ ਹਮੇਸ਼ਾ ਹੀ ਦੇਸ਼ ਅਤੇ ਧਰਮ ਦੀ ਖਾਤਰ ਲੜਾਈਆਂ ਲੜਦੇ ਆਏ ਹਨ। ਜੇਕਰ ਹੁਣ ਕਿਸਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ ਨਜ਼ਰ ਆ ਰਹੇ। ਉੱਥੇ ਹੀ ਬਟਾਲਾ ਦੇ ਨਜ਼ਦੀਕੀ ਪਿੰਡ ਬਿਸ਼ਨੀਵਾਲ ਦੇ ਰਜਿੰਦਰ ਸਿੰਘ ਬੱਲਾ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਖੇਤੀ ਕਾਨੂੰਨਾਂ ਨੂੰ ਰੱਦ ਕਰੇ, ਨਹੀਂ ਤਾਂ ਜੇਕਰ ਕੁਰਬਾਨੀਆਂ ਦੀ ਗੱਲ ਕੀਤੀ ਜਾਏ ਤਾਂ ਕਿਸਾਨ ਵੀ ਪਿੱਛੇ ਨਹੀਂ ਹਟਣਗੇ ਅਤੇ ਇਸ ਸੰਘਰਸ਼ ਤੇ ਜ਼ਰੂਰ ਫਤਿਹ ਪਾਉਣਗੇ। PCN news TV ਤੋਂ ਪੱਤਰਕਾਰ ਸੰਦੀਪ ਸਿੰਘ ਸਹੋਤਾ ਅਤੇ ਮਨੀ ਸੰਘੇੜਾ ਦੀ ਰਿਪੋਰਟ।
ਐਲਾਨ ਕੀਤਾ ਕਿਸਾਨੀ ਸੰਘਰਸ਼ ਵਾਸਤੇ, ਆਪਣੀ ਕੁਰਬਾਨੀ ਦੇਣ ਵਾਸਤੇ। 4 ਤਰੀਕ ਤੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ ਤੇ ਪਹਿਲੀ ਕੁਰਬਾਨੀ ਦੇਣ ਨੂੰ ਮੈਂ ਦਿੱਲੀ ਦੇ ਵਿੱਚ ਤਿਆਰ ਹਾਂ, ਤਿਆਰ ਬਰ ਤਿਆਰ।
ਕਿੱਦਾਂ ਆਇਆ ਦਿਮਾਗ 'ਚ, ਕਿੱਦਾਂ ਸੋਚਿਆ ਤੁਸੀਂ ਕਿ ਮੈਂ ਪਹਿਲੀ ਕੁਰਬਾਨੀ ਦੇਣੀ?
ਪਹਿਲਾਂ ਤਾਂ ਮੈਂ ਸੋਚਿਆ ਵੀ ਇੰਨਾ ਚਿਰ ਹੋ ਗਿਆ ਬੈਠੇ ਹਾਂ ਆਪਾਂ ਲਾਈਨਾਂ ਤੇ, ਤੇ ਫਿਰ ਇੰਨਾ ਚਿਰ ਹੋ ਗਿਆ ਦਿੱਲੀ ਬੈਠੇ ਹਾਂ, ਤੇ ਮਸਲਾ ਸਾਡੀ ਮਾਂ ਦਾ ਵਾ, ਜ਼ਮੀਨ ਸਾਡੀ ਮਾਂ ਆ ਤੇ ਫਸਲ ਸਾਡੇ ਬੱਚੇ ਆ, ਬੱਚਿਆਂ ਵਾਂਗੂ ਪਾਲਦੇ। ਤੇ ਸਾਡੀ ਮਾਂ ਨਾ ਰਹੀ ਤੇ ਸਾਡੇ ਬੱਚੇ ਨਾ ਰਹੇ, ਤੇ ਇਸ ਦੁਨੀਆ ਦਾ ਆਪਾਂ ਰਹਿ ਕੇ ਕਰਨਾ ਕੀ ਹੈ? ਤੇ ਇਹਨਾਂ ਕੁਰਬਾਨੀਆਂ ਦੇ ਨਾਲ ਮਸਲੇ ਹੱਲ ਹੁੰਦੇ ਆ, ਹੁੰਦੇ ਆਏ ਆ। ਸਿੱਖ ਕੌਮ ਦਾ ਇਹ ਇਤਿਹਾਸ ਆ ਵੀ ਜਿੰਨਾ ਚਿਰ ਕੁਰਬਾਨੀਆਂ ਨਹੀਂ ਦਿੱਤੀਆਂ ਗਈਆਂ, ਓਨਾ ਚਿਰ ਮਸਲਾ ਨਹੀਂ ਕੋਈ ਹੱਲ ਹੋਇਆ। ਕੋਈ ਸਰਕਾਰ ਨਹੀਂ ਮੰਨੀ, ਚਾਹੇ ਮੁਗਲ ਸਰਕਾਰ ਹੋਵੇ, ਚਾਹੇ ਹਿੰਦੁਸਤਾਨ ਸਰਕਾਰ ਹੋਵੇ, ਜਿਹੜੀ ਮਰਜ਼ੀ ਹੋਵੇ।
ਕਿਸਾਨ ਬੜੇ ਲੰਬੇ ਤੋਂ ਸੰਘਰਸ਼ ਕਰ ਰਹੇ ਨੇ, ਦਿੱਲੀ ਦੇ ਵਿੱਚ ਬੈਠੇ ਹੋਏ ਨੇ, ਲੇਕਿਨ ਹਜੇ ਵੀ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਜੂੰ ਸਰਕਦੀ ਦਿਖਾਈ ਨਹੀਂ ਦਿੱਤੀ।
ਕੇਂਦਰ ਸਰਕਾਰ ਤੇ ਵਾਕਿਆ ਹੀ ਤੁਹਾਡੀ ਬਿਲਕੁਲ ਠੀਕ ਹੈ ਵੀ ਗੱਲ ਜੂੰ ਸਰਕਦੀ ਦਿਖਾਈ ਨਹੀਂ ਦਿੱਤੀ। ਜਦੋਂ ਬੰਦਾ ਇੱਕ ਦੋ ਜੰਗਾਂ ਜਿੱਤ ਲੈਂਦਾ ਨਾ, ਤੇ ਫਿਰ ਉਹ ਬੜਾ ਤਕੜਾ ਯੋਧਾ ਬਣ ਜਾਂਦਾ, ਆਪਣੇ ਆਪ ਨੂੰ ਸਮਝਣ ਡਿਆ ਪੈਂਦਾ, ਤੇ ਇੱਕ ਅੱਧੀ ਹਾਰ ਜਾਂਦਾ ਤੇ ਕਮਜ਼ੋਰ ਸਮਝਣ ਡਿਆ ਪੈਂਦਾ। ਇਹ ਜਿਹੜਾ ਮੋਦੀ, ਇਹਨੇ ਦੋ ਤਿੰਨ ਫੈਸਲੇ ਜਿਹੜੇ ਉਹ ਕਰ ਲਏ, ਤੇ ਉਹਦਾ ਕਰਕੇ ਜਿਹੜਾ ਵਾ ਇਹ ਉਹਦੇ ਮਨ 'ਚ ਆ ਵੀ ਇਹ ਕੋਈ ਗੱਲ ਨਹੀਂ ਕੀਤੀ ਵੱਡੀ, ਕਿਉਂਕਿ ਕਿਸਾਨ ਕਿਸੇ ਨੂੰ ਤੰਗ ਵੀ ਨਹੀਂ ਕਰ ਰਿਹਾ। ਮੈਂ ਵੇਖ ਕੇ ਆਇਆ, ਦੋ ਤਿੰਨ ਵਾਰਾਂ ਜਾ ਕੇ ਆਇਆ ਤੇ ਆਪਣੀ ਸਾਈਡ ਤੇ ਬੈਠੇ ਆ, ਰਾਹ ਲੋਕੀ ਲੰਘਣ ਡੇ ਆ। ਮੋਦੀ ਤੱਕ ਤੇ ਇੱਕ ਮਾਸਾ ਵੀ ਉਸ ਗੱਲ ਦਾ ਕੋਈ ਸੇਕ ਨਹੀਂ ਗਾ। ਪਰ ਕਿਸਾਨ ਬਹੁਤ ਸਿਆਣੇ ਆ, ਕਿਸਾਨ ਜਥੇਬੰਦੀਆਂ 31, 32 ਜਿੰਨੇ ਆ ਸਾਰੇ, ਇਹ ਸਾਰੇ ਬਹੁਤ ਸਿਆਣੇ ਆ, ਚੰਗੇ ਤਰੀਕੇ ਨਾਲ ਹੈਂਡਲ ਕਰ ਰਹੇ ਆ, ਲੱਖਾਂ ਦੁਨੀਆ ਉੱਥੇ ਬੈਠੀ ਆ। ਪਰ ਮੇਰੇ ਜੋ ਦਿਮਾਗ ਦੇ ਮੁਤਾਬਕ ਆ ਵੀ ਜਿੰਨਾ ਚਿਰ ਕੁਰਬਾਨੀਆਂ ਨਾ ਹੋਈਆਂ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ।
26 ਜਨਵਰੀ ਨੂੰ ਕਿਸਾਨਾਂ ਨੇ ਕਿਹਾ, ਅਗਰ ਜੇ ਸਾਡੀ 4 ਜਨਵਰੀ ਨੂੰ ਕੋਈ ਗੱਲ ਨਾ ਹੋਈ ਤੇ 26 ਜਨਵਰੀ ਨੂੰ ਅਸੀਂ ਆਪਣਾ ਝੰਡਾ ਚੜ੍ਹਾਵਾਂਗੇ ਲਾਲ ਕਿਲੇ ਦੇ ਉੱਤੇ। ਇਹਦੇ ਬਾਰੇ ਕੀ ਕਹਿਣਾ?
ਬਿਲਕੁਲ, ਬਿਲਕੁਲ, ਮੈਂ ਚਾਹੁੰਦਾ 26 ਤੋਂ ਪਹਿਲਾਂ ਪਹਿਲਾਂ ਹੀ ਕੁਰਬਾਨੀਆਂ ਦਾ ਸਿਲਸਿਲਾ ਚਾਲੂ ਹੋਵੇ। ਜੇ ਨਹੀਂ ਤੇ ਜੋ ਕਿਸਾਨ ਜਥੇਬੰਦੀਆਂ ਫੈਸਲਾ ਕਰਨਗੀਆਂ, ਸਾਡੇ ਸਿਰ ਮੱਥੇ ਤੇ ਆ। 26 ਜਨਵਰੀ ਨੂੰ ਮੈਂ ਚਾਹੁੰਦਾ 26 ਜਨਵਰੀ ਤੋਂ ਕੁਰਬਾਨੀਆਂ ਲੈ ਲੈਣ। 26 ਜਨਵਰੀ ਤੋਂ ਜਿਹੜੇ ਜਿਹੜੇ ਬੰਦੇ ਕੁਰਬਾਨੀ ਦੇਣ ਨੂੰ ਤਿਆਰ ਆ, ਸਾਡੇ ਲਾਲ ਕਿਲੇ ਦੇ ਕੋਲ ਖੜ੍ਹ ਕੇ, ਜੰਤਰ ਮੰਤਰ ਚੌਂਕ 'ਚ ਖੜ੍ਹ ਕੇ, ਜਿੱਥੇ ਵੀ ਕਿਤੇ ਜਾਇਆ ਜਾਵੇ, ਸਾਡੇ ਸਿਰ ਲਾਹੇ ਜਾਣ, ਜਿਹੜੇ ਜਿਹੜੇ ਬੰਦੇ ਕੁਰਬਾਨੀ ਦੇਣ ਨੂੰ ਤਿਆਰ ਆ।
ਤੁਸੀਂ ਕੋਈ ਆਪਣੇ ਜਥੇਬੰਦੀਆਂ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਜਥੇਬੰਦੀਆਂ ਨਾਲ ਕੀਤੀ ਆ ਕੋਸ਼ਿਸ਼ ਦੋ ਤਿੰਨਾਂ ਨਾਲ, ਆਪਣੇ ਇੱਥੋਂ ਕਿਸਾਨ ਸੰਘਰਸ਼ ਕਮੇਟੀ ਪੰਧੇਰ ਸਾਹਿਬ ਹੋਣਾਂ ਨਾਲ ਗੱਲ ਕੀਤੀ ਆ, ਇੱਥੇ ਲੋਕਲ ਬੰਦਿਆਂ ਨਾਲ ਗੱਲ ਕੀਤੀ ਆ ਸਾਰਿਆਂ ਨਾਲ। ਤੇ ਮੈਂ ਚਾਹੁੰਦਾ ਵਾਂ ਵੀ ਇਹ ਮੇਰੇ ਮਨ ਦੀ ਇੱਛਾ ਵਾ ਵੀ ਮੈਂ ਕਿਸਾਨੀ ਸੰਘਰਸ਼ ਵਾਸਤੇ, ਲੋਕਾਂ ਦੇ ਵਾਸਤੇ ਆਪਣੀ ਕੁਰਬਾਨੀ ਦੇਵਾਂ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ ਵੀ?
ਸਰਕਾਰ ਨੂੰ ਤਾਂ ਕਹਿਣਾ ਚਾਹੁੰਦੇ ਵੀ ਸਰਕਾਰ ਹੁੰਦੀ ਆ ਮਾਂ ਪਿਓ, ਤੇ ਵੋਟਰ ਹੁੰਦੇ ਆ ਬੱਚੇ, ਤੇ ਜਿਹੜਾ ਘਰ ਦਾ ਜ਼ਿੰਮੇਵਾਰ ਹੁੰਦਾ ਉਹ ਸਾਰੇ ਘਰ ਨੂੰ ਖੁਸ਼ ਰੱਖੇ ਤੇ ਫੇਰ ਹੀ ਉਹ ਘਰ ਦਾ ਜ਼ਿੰਮੇਵਾਰ ਗਿਣਿਆ ਜਾਂਦਾ। ਜੇ ਉਹ ਦੇਸ਼ ਦਾ ਇੱਕ ਮੰਤਰੀ ਹੈ, ਪ੍ਰਧਾਨ ਮੰਤਰੀ ਜਿਹੜਾ, ਉਹ ਦੋ ਚੌਂ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਤੇ ਬਾਕੀ ਸਾਰੀ ਜਨਤਾ ਦਾ ਗਲਾ ਘੁੱਟੇ। ਮੈਂ ਸਰਕਾਰ ਨੂੰ ਕਹਿੰਦਾ ਵੀ ਛੇਤੀ ਤੋਂ ਛੇਤੀ ਫੈਸਲਾ ਮੁਕਾਇਆ ਜਾਵੇ, ਨਹੀਂ ਤੇ ਪੰਜਾਬ ਸਾਰਾ ਹੀ ਕੁਰਬਾਨੀਆਂ ਲਈ ਤਿਆਰ ਆ। ਮੇਰੀ ਬੜੇ ਬੰਦਿਆਂ ਨਾਲ ਗੱਲ ਹੋਈ ਹੈ, ਬੜੇ ਲੋਕ ਇਸ ਗੱਲ ਨੂੰ ਤਿਆਰ ਨੇ। ਇੱਕ ਮੈਂ ਬੇਨਤੀ ਅੱਗੇ ਵੀ ਕੀਤੀ ਤੇ ਹੁਣ ਮੈਂ ਕਰਨ ਲੱਗਾ ਵੀ ਸੁਸਾਈਡ ਕਰਨ ਵਾਲੇ ਜਿਹੜੇ ਮੇਰੇ ਵੀਰ ਨੇ, ਉਹਨਾਂ ਦੇ ਅਗਾੜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸੁਸਾਈਡ ਨਾ ਕਰਨ ਤੇ ਇੱਥੇ ਮੇਰੇ ਵਾਲੇ ਲਾਈਨ 'ਚ ਮੇਰੇ ਮਗਰ ਲੱਗ ਜਾਣ ਜਿੰਨੇ ਮਰਜ਼ੀ, ਤੇ ਉੱਥੇ ਜਾ ਕੇ ਆਪਾਂ ਸ਼ਹੀਦੀ ਦਈਏ, ਅਸਲ ਸ਼ਹੀਦੀ ਦਈਏ।